ਸਭ ਤੋਂ ਵੱਡੀ ਸਮੱਸਿਆ ਹੈ ਦੁੱਖ। ਦਾਸ ਕਾ ਦੂਖ ਬਿਦਾਰਿਆ। ਦੁੱਖ ਨਾਸ ਕਿਵੇਂ ਹੋਵੇ, ਖਤਮ ਕਿਵੇਂ ਹੋਵੇ, ਇਹ ਅੰਦਰ ਸੋਚਣੀ ਹੈ, ਹਰ ਵਕਤ ਸੋਚਣੀ ਹੈ। ਪਰ ਜੈਸੇ ਜੈਸੇ ਇਹ ਦੁੱਖ ਦੀ ਨਿਵਰਤੀ ਦੇ ਸਾਧਨ ਲੱਭਦਾ ਹੈ, ਵੈਸੇ ਵੈਸੇ ਦੁੱਖ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਚਾਹਤ ਤੇ ਸੁੱਖ ਦੀ, ਪਰ ਵੱਧਦਾ ਜਾ ਰਿਹਾ ਦੁੱਖ। ਦੁੱਖ ਮਨੁੱਖ ਦੀ ਚਾਹਤ ਨਹੀਂ ਹੈ, ਦੁੱਖ ਮਨੁੱਖ ਦੀ ਮੰਗ ਨਹੀਂ ਹੈ। ਜੋ ਮੰਗ ਨਹੀਂ ਹੈ, ਉਹ ਮਿਲਦਾ ਜਾ ਰਿਹਾ ਹੈ, ਜਿਹਦੀ ਮੰਗ ਹੈ, ਉਹ ਪ੍ਰਾਪਤ ਨਹੀਂ ਹੁੰਦਾ।